ਹਾਲਾਤ ਹਰੀਕੇ ਪੱਤਣ ਦੇ ਦੇਖੋ, ਪਾਣੀ ਦੀ ਕਿੰਨੀ ਸਪੀਡ ਆ ਤੇ ਸਾਰੇ ਦਰ ਖੁੱਲੇ ਹੋਏ ਆ। ਗੱਡੀ ਵਾਲੇ ਰੋਕਦੇ ਆ। ਇਹਦਾ ਛੇਹਰਟਾਂ ਵਾਲਾ ਖੂਹ ਆਹ ਤੁਸੀਂ ਵੇਖ ਸਕਦੇ ਹੋ, ਤਿੰਨ ਇੱਧਰਲੀ ਸਾਈਡ, ਤਿੰਨ ਉੱਧਰਲੀ। ਕਾਲ ਜੀ ਸਾਰਿਆਂ ਨੂੰ। ਸੋ ਅੱਜ ਹੈਗੀ ਆ 16 ਤਰੀਕ ਤੇ ਅੱਜ ਸੰਗਰਾਂਦ ਦਾ ਦਿਹਾੜਾ ਤੇ ਆਪਾਂ ਇਸ ਟਾਈਮ ਖੜੇ ਆ ਹਰੀਕੇ ਪੱਤਣ ਤੇ। ਟਾਈਮ ਸਵੇਰ ਦੇ 6:30 ਹੋ ਗਏ ਆ। ਤੇ ਆਹ ਦੇਖੋ ਤੁਸੀਂ ਹਾਲਾਤ ਹਰੀਕੇ ਪੱਤਣ ਦੇ, ਦੇਖੋ ਪਾਣੀ ਦੀ ਕਿੰਨੀ ਸਪੀਡ ਆ ਤੇ ਸਾਰੇ ਦਰ ਖੁੱਲੇ ਹੋਏ ਆ। ਦੇਖੋ ਕਿੰਨੀ ਸਪੀਡ ਨਾਲ ਪਾਣੀ ਜਾਂਦਾ ਪਿਆ। ਇਧਰਲੀ ਸਾਈਡ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ ਦੂਰ ਤੱਕ ਸਾਰੇ ਪਾਣੀ ਪਾਣੀ ਆ ਤੇ ਸਾਰੇ ਦਰ ਖੁੱਲੇ ਆ। ਆਹ ਦੇਖੋ ਬਾਬਾ ਬੁੱਢਾ ਸਾਹਿਬ ਮਿਹਰ ਕਰਨ, ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਬਾਬਾ ਨਾਨਕ ਮਿਹਰ ਕਰੇ ਸਭਨਾਂ ਤੇ ਬਾਈ। ਇਹ ਪਾਣੀ ਦੇ ਜਿਨ੍ਹਾਂ ਦੇ ਨੁਕਸਾਨ ਹੁੰਦੇ ਆ ਨਾ, ਉਹਨਾਂ ਦਾ ਦਿਲ ਪੁੱਛਿਆ ਜਾਣਦਾ। ਸੋ ਸਪੀਡ ਪੂਰੀ ਆ ਪਾਣੀ ਦੀ, ਦੂਰ ਤੱਕ ਸਾਰੇ ਪਾਣੀ ਪਾਣੀ ਆ। ਤੇ ਇੱਧਰ ਸਾਡੇ ਗੰਮੇ ਸੇਠ ਨੀ, ਕੀ ਹਾਲ ਚਾਲ? ਅਜੇ ਤੱਕ ਕਿੱਟਾਂ ਕੁੱਟਾਂ ਪਾਈਆਂ ਯੋਧਿਆਂ ਦੇ ਹੈਂ।
ਅੱਜ ਬਾਰਡਰ ਵੇਖਣ ਜਾਣਾ ਤੇ ਕਰਤਾਰਪੁਰ ਬਾਰਡਰ ਵੇ ਟੱਪਣਾ ਤੇ ਟੱਪਦਾ ਜਾਵਾਂਗੇ ਆਦਾ।
ਵੇਖ ਲਓ, ਤੁਹਾਡੇ ਤੋਂ ਨਹੀਂ ਜਾਇਆ, ਤੁਸੀਂ ਤਾਂ ਵੀਜ਼ਾ ਲਵਾ ਕੇ ਨਹੀਂ ਜਾ ਸਕਦੇ। ਇੱਧਰ ਸਾਡੇ ਬੰਦੇ ਪਿੱਛੇ ਵੀ ਆਉਂਦੇ ਪਏ ਆ, ਦੋ ਇਹ ਆ ਗਏ ਆ। ਬਲਦੇਵ ਸਿੰਘ, ਬਲਦੇਵ ਸਿੰਘ ਕੀ ਹਾਲ? ਪਿੱਛੇ ਰਹਿ ਜਾਣਾ।
ਨਹੀਂ ਨਹੀਂ, ਕਿਵੇਂ ਆ?
ਹੋਰ ਜੀ ਬਲਦੇਵ ਸਿੰਘ ਜੀ, ਇਹ ਦੋਵੇਂ ਬਲਦੇਵ ਬਲਦੇਵ ਇਕੱਠੇ ਹੋ ਗਏ ਤੇ ਇਹ ਸਾਡਾ ਬੰਦਾ ਗੁਰੂ ਵਾਲਾ ਬਣ ਗਿਆ।
ਵਧੀਆ ਵਧੀਆ, ਠੀਕ ਆ, ਤੂੰ ਸੁਣਾਓ? ਹਾਂ
ਚਲੋ ਅੰਮ੍ਰਿਤ ਛਕ ਲਿਆ, ਵਧਾਈਆਂ ਤੈਨੂੰ।
ਹਾਂਜੀ, ਸਵਾ ਵਧਾਈਆਂ ਜੀ ਸਾਰਿਆਂ ਨੂੰ, ਚੜ੍ਹਦੀ ਕਲਾ।
ਹੋਰ ਚੜ੍ਹਦੀ ਕਲਾ। ਹੁਣ ਇਹਨੂੰ ਵੀ ਬਣਾ ਦੇਣਾ ਆਪਾਂ ਖਾਲਸਾ।
ਹਾਂ ਹਾਂ, ਬਾਬਾ ਹੌਲੀ ਹੌਲੀ ਸਾਰੇ
ਤੇ ਬਾਕੀ ਇਹਨਾਂ ਦੀ ਵਾਰੀ ਕਿਉਂਕਿ ਆਊਗੀ ਹੌਲੀ ਹੌਲੀ, ਤੇ ਮੇਰੀ ਤੇ ਲਵਲੀ ਦੀ ਤਾਂ ਬਾਅਦ ਚੋਂ ਆ। ਸਾਡਾ ਹੌਲੀ ਹੌਲੀ, ਕਿਉਂਕਿ ਸਿਆਣੇ ਬੰਦੇ ਪਹਿਲਾਂ ਅੰਮ੍ਰਿਤ ਛਕਣ। ਵੇਖੋ ਵੀ ਪਾਣੀ ਵੇਖੋ ਕਿੰਨਾ, ਸਾਰੇ ਗੇਟ ਖੁੱਲੇ।
ਸਾਰੇ ਗੇਟ
ਹਾਂ
ਬਹੁਤ।
ਬਾਕੀ ਬਾਬਾ ਮਿਹਰ ਕਰੇ ਬਾਈ, ਬਹੁਤ ਜ਼ਿਆਦਾ ਪਾਣੀ ਆਉਂਦਾ ਪਿਆ।
ਅੱਗੇ ਤਾਂ ਇੱਧਰ ਹੁੰਦਾ ਹੀ ਨਹੀਂ।
ਤੇ ਚਲੋ ਜੀ ਅੱਗੇ ਅੱਜ ਕਰਾਉਂਦੇ ਤੁਹਾਨੂੰ ਦਰਸ਼ਨ ਬੀੜ ਬਾਬਾ ਬੁੱਢਾ ਸਾਹਿਬ। ਤੇ ਇਹ ਕਹਿੰਦੇ ਵੀ ਕੋਰੀਡੋਰ ਤੇ ਜਾਣਾ ਕਰਤਾਰਪੁਰ ਸਾਹਿਬ, ਦੇਖਦੇ ਆ ਜਾਇਆ ਜਾਂਦਾ ਕਿ ਕੀ ਹਿਸਾਬ ਕਿਤਾਬ ਆ, ਫਿਰ ਉਹ ਅੱਗੇ ਜਾ ਕੇ ਦੇਖਦੇ ਆ ਪ੍ਰੋਗਰਾਮ। ਬਾਕੀ ਥੋੜ੍ਹਾ ਜਿਹਾ ਅੱਗੇ ਆਏ ਸੀ, ਇੱਧਰਲੇ ਪਾਸੇ ਬਹੁਤ ਜ਼ਿਆਦਾ ਸਪੀਡ ਆ। ਵੇਖੋ ਕਿਵੇਂ ਪਾਣੀ ਘੁੰਮਦਾ, ਵੇਖੋ ਸਪੀਡ ਦੇਖੋ ਤੁਸੀਂ, ਵੇਖੋ ਇੱਧਰ ਬਹੁਤ ਜ਼ਿਆਦਾ ਸਪੀਡ ਆ। ਇੱਧਰ ਬਾਪੂ ਵੀ ਆਇਆ ਸਾਡਾ।
ਬਾਪੂ ਦਾ ਬੰਬ ਮਾਰ ਕੇ ਪਾਣੀ ਤੁਰਿਆ ਪਿੱਛੋਂ, ਜੋ ਹੜ੍ਹ ਆਏ ਸੀ, ਬੰਬ ਮਾਰ ਕੇ ਪਾਣੀ ਤੁਰਿਆ ਉੱਥੋਂ।
ਹੈਂ? ਹਾਂ ਅੱਛਾ, ਤੁਸੀਂ ਅੱਜ ਲੇਟ ਕਰਾਤਾ, ਤੁਹਾਨੂੰ ਉਡੀਕ ਉਡੀਕ ਕੇ ਆਏ ਆ। ਆਹ ਝੋਲਾ ਵੇਖੋ ਬਾਈ, ਐ ਆ ਦੇਸੀ। ਪਹਿਲਾਂ ਆਹ ਝੋਲੇ ਹੁੰਦੇ ਸੀ, ਆਹ ਝੋਲੇ ਹੁੰਦੇ ਸੀ।
ਇਹ ਝੋਲੇ ਮੇਰੀ ਗੱਲ, ਇਹ ਤਾਂ ਬੜਾ ਵਧੀਆ ਚੀਜ਼ ਆ।
ਹਾਂ, ਨਾ ਪਾਟਣ ਤੇ ਨਾ ਕੁਛ ਹੋਵੇ।
ਨਾ ਕਹਿਣਾ ਛੁੱਟੇ।
ਹਾਂ, ਚੱਲ ਗਏ
ਅਰਦਾਸ ਹੋਣ ਲੱਗੀ, ਬੰਦਾ ਚ ਪਾ ਲੈਂਦਾ।
ਚਲੋ ਜੀ, ਉਹ ਆ ਗਿਆ, ਆ ਗਏ।
ਲਵਲੀ ਸੇਠ ਕਿੱਧਰ ਗਿਆ? ਉਹ ਆ ਗਿਆ। ਲਓ ਜੀ ਪਹੁੰਚ ਗਿਆ।
ਉਹਨੇ ਐਨਕਾਂ ਲਾ ਲੈਂਦਾ।
ਟਾਈਮ ਕਿੰਨਾ ਹੋ ਗਿਆ? ਟਾਈਮ ਕਿੰਨਾ ਹੋ ਗਿਆ? ਘੜੀ ਵੇਖੋ ਜੀ, 7:30। ਲਓ ਜੀ ਅੱਜ ਤਾਂ 7:30 ਹੋ ਗਏ ਆ। ਉਹ ਉੱਥੇ ਲਾ ਦੂੰ ਮੁੱਢ 'ਚ ਹੀ, ਇੱਧਰ ਲਿਆ ਕੇ ਲਾਓ। ਚਲੋ ਬਈ ਕਰੀਏ ਦਰਸ਼ਨ ਤੇ ਨਾਲੇ ਕਰਾਉਨੇ ਆ ਤੁਹਾਨੂੰ। ਇੱਧਰ ਲਾ ਹੈਗਾ ਉੱਥੇ।
ਬੱਬੂ ਲੈ ਤੂੰ ਕੰਡੇ
ਹਾਂ ਤੁਸੀਂ ਲੈ ਕੇ ਨਹੀਂ ਆਏ
ਨਾ ਇੱਥੋਂ ਰੋਕ ਲੈਣੇ ਆਪਾਂ।
ਬਾਈ, ਅਸੀਂ ਤੁਸੀਂ ਰੋਕਣਾ ਵੀ ਅੱਜ ਤਾਂ ਬਹੁਤ ਜ਼ਿਆਦਾ ਸੰਗਤ ਆ, ਇਧਰ ਜਗ੍ਹਾ ਹੀ ਹੈ ਨਹੀਂ ਕਿ ਸਾਨੂੰ ਤਾਂ ਕੱਪੜੇ ਟੰਗਣਾ। ਉਹ ਅੱਗੇ ਚੱਲ ਵੜਦੇ, ਬਹੁਤ ਜ਼ਿਆਦਾ ਸੰਗਤ ਅੱਜ ਹਨਾ। ਕਿੱਧਰ ਰਹਿ ਗਏ ਉਹ? ਅੱਗੇ ਅਸੀਂ ਅਰਦਾਸ 'ਚ ਇਸ਼ਨਾਨ ਪਾਣੀ ਕਰਕੇ ਖੜ ਜਾਂਦੇ ਹੁੰਦੇ ਆ ਤੇ ਹੁਕਮਨਾਮਾ ਸੁਣ ਲੈਂਦੇ ਹਾਂ। ਅੱਜ ਆਪਾਂ ਵੀ ਲੇਟ ਆ, ਮੋਟਰਸਾਈਕਲ ਤੇ ਲੇਟ ਹੋ ਜਾਈਦਾ ਨਾ। ਕਿੱਧਰ ਗਏ ਹੁਣ? ਬਹੁਤ ਜ਼ਿਆਦਾ ਸੰਗਤ ਅੱਜ।
Waheguru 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 Waheguru.
ਆ ਗਏ ਸਿੰਘ, ਗਵਾਚ ਜਾਂਦੇ ਆ।
ਦੋ ਰਹਿ ਗਿਆ, ਦੋ ਰਹਿ ਗਿਆ।
ਅੱਜ ਸੰਗਤ ਬਹੁਤ ਜ਼ਿਆਦਾ ਆ ਵੀ, ਅੱਜ ਤਾਂ ਨਾ ਬਹੁਤ ਜ਼ਿਆਦਾ ਸੰਗਤ ਆ। ਆਹ ਦੇਖੋ ਇਹਦੇ ਮਿੱਸੇ ਪ੍ਰਸ਼ਾਦੇ ਤੇ ਵੀ ਲਾਈਨਾਂ ਲੱਗੀਆਂ ਪਈਆਂ। ਲਓ ਜੀ ਅੱਜ ਗਰਮੀ ਵੀ ਬਹੁਤ ਜ਼ਿਆਦਾ ਆ ਤੇ ਸੰਗਤ ਵੀ ਬਹੁਤ ਜ਼ਿਆਦਾ, ਹੁੰਮਸ ਬਹੁਤ ਆ। ਉਧਰ ਸੂਰਜ ਵੀ ਆ ਸੇਕਾ ਮਾਰਦਾ, ਬੱਦਲ ਬੱਦਲ ਕੋਈ ਨਹੀਂ ਹੈਗਾ। ਅੱਜ ਪਹਿਲੀ ਵਾਰੀ ਇੰਨੀ ਸੰਗਤ ਦੇਖੀ ਆ। ਅਸੀਂ ਟ੍ਰੈਫਿਕ ਨਹੀਂ ਟਲਿਆ ਐ ਮੈਂ ਆਰਜੀ ਜਿਹਾ ਕਿ ਨਹੀਂ ਕੰਮ ਆ। ਲੋਹਾ ਲੋਹਾ ਆ ਜਾਂਦਾ ਵੇਖੀ ਰੁੜਦਾ ਲਵਲੀ। ਗੱਡੀ ਵਾਲੇ ਰੋਕਦੇ ਆ, ਸਾਡੇ ਬੰਦੇ ਰਹਿ ਗਏ ਪਿੱਛੇ। ਪੁਲ ਜਿਹਾ ਤੰਗ ਕਰਕੇ ਤੇ ਅਸੀਂ ਹੁਣ ਇੱਥੇ ਵੇਟ ਕਰਦੇ ਆ। ਕਿਹੜਾ ਪਿੰਡ ਆ? ਪਿੰਡ ਹੈਗਾ ਢੰਡ। ਇੱਧਰ ਹੈਗਾ ਛੇਹਰਟਾ ਸਾਹਿਬ, ਗੁਰੂ ਕੀ ਵਡਾਲੀ, ਬਾਸਰ ਕੇ ਗਿੱਲਾਂ। ਆਏ ਤੁਹਾਨੂੰ ਇੱਥੇ ਦੇ ਦਰਸ਼ਨ ਕਰਾਉਂਦੇ ਆ। ਜੀ ਪਹੁੰਚ ਗਏ ਆ ਜਨਮ ਸਥਾਨ ਸ੍ਰੀ ਗੁਰੂ ਅਮਰਦਾਸ ਜੀ। ਇਸ ਸਥਾਨ ਤੇ ਪਿੰਡ ਬਾਸਰ ਕੇ ਗਿੱਲਾਂ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ। ਸੋ ਅੰਦਰ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਇਹ ਬਣਿਆ ਜੀ ਸਥਾਨ ਗੁਰੂ ਅਮਰਦਾਸ ਜੀ।
ਸੋ ਇਹ ਇਤਿਹਾਸ ਗੁਰੂ ਘਰ। ਇੱਧਰ ਬੈਠੇ ਆ ਬੱਚਾ ਪਾਰਟੀ। ਕੀ ਹਾਲ ਚਾਲ ਬੱਚਿਓ? ਬੜੇ ਖੁਸ਼ ਆ ਅੱਜ। ਇੱਧਰ ਆਈ ਬੀਬੀ ਅਮਰੋ ਜੀ ਦਾ ਅੰਗੀਠਾ ਸਾਹਿਬ। ਇਹ ਹੈ ਜੀ ਇਤਿਹਾਸ। ਤੇ ਇੱਧਰ ਹੈਗਾ ਇਸ ਦਰਬਾਰ ਸਾਹਿਬ। ਪਹਿਲਾਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ ਤੇ ਫਿਰ ਇੱਥੋਂ ਦੇ ਦਰਸ਼ਨ ਕਰਵਾਉਂਦੇ ਆ। ਇੱਧਰ ਲੰਗਰ ਹਾਲ ਬਣ ਰਿਹਾ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੈ ਬੈਠ ਆਵੇ। ਲਓ ਜੀ, ਹੁਣ ਅੱਗੇ ਤੁਹਾਨੂੰ ਦਰਸ਼ਨ ਕਰਵਾਉਨੇ ਆ ਜਿੱਥੇ 84 ਕੱਟੀ ਜਾਂਦੀ ਆ। ਇਤਿਹਾਸ ਅੱਗੇ ਜਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਥੋੜੀ ਕੁ ਦੂਰੀ ਤੇ ਹੀ ਆ ਬਸ, ਜਿੱਥੇ ਜਨਮ ਸਥਾਨ, ਜਨਮ ਸਥਾਨ ਤੋਂ ਛੇਹਰਟਾ ਵਾਲੀ ਸਾਈਡ ਨੂੰ ਅੱਗੇ ਹੈਗਾ ਛੇਹਰਟਾ ਸਾਹਿਬ। ਉਹ ਸਾਹਮਣੇ ਆ ਗਿਆ ਗੁਰੂ ਘਰ, ਗੁਰਦੁਆਰਾ ਸੰਨ ਸਾਹਿਬ। ਇੱਧਰ ਆ ਗਿਆ ਜੀ ਗੁਰਦੁਆਰਾ ਸੰਨ ਸਾਹਿਬ। ਮਗਰ ਤਾਂ ਨਹੀਂ ਕੁਛ ਆਉਂਦਾ। ਆਜੋ ਆਜੋ ਯੋਧਿਓ। ਲਓ ਜੀ, ਕਰਾਉਂਦੇ ਆ ਦਰਸ਼ਨ ਗੁਰਦੁਆਰਾ ਸੰਨ ਸਾਹਿਬ।
ਆਪਣੀ ਛਾਤੀ ਦੇ ਨਾਲ ਲਾ ਕੇ ਵਰ ਦਿੱਤੇ, ਮੰਝ ਪਿਆਰਾ ਗੁਰੂ ਕੋ। ਗੁਰ ਮੰਝ ਮਹਾਰਾਜ ਦੀ ਮਹਿਮਾ ਸਰਵਣ ਕੀਤੀ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਦਰਬਾਰ ਦਾ ਹੀ ਭਾਈ ਬਹਿਲੋ ਜੀ ਬਣ ਗਏ। ਤੇ ਇੱਕ ਵੇਲੇ ਸੇਵਾ ਚੱਲ ਰਹੀ ਸੀ, ਜਿਹੜਾ ਸਰੋਵਰ
ਆਜੋ, ਇੱਧਰ ਹੈਗਾ ਜੀ ਸਰੋਵਰ ਸਾਹਿਬ।
ਪਾਤਸ਼ਾਹ ਮਹਾਰਾਜ ਨੇ ਜਿਨ੍ਹਾਂ ਦੀਆਂ ਪੌੜੀਆਂ ਜਿਹੜੀਆਂ ਤਿਆਰ ਕੀਤੀਆਂ, ਉਹ ਸਿੱਖ ਜਿਹੜੇ ਸਨ ਵਿਚਾਰਾਂ ਕਰ ਰਹੇ ਸਨ ਕਿ ਜਿਹੜੀ ਕੂੜਾ ਕਰਕਟ ਹੋਵੇ।
ਆਜੋ, ਖੜ ਹੀ ਗਏ ਉੱਥੇ, ਲੈ ਦੱਸ।
ਇਹ ਅੱਗ ਦੇ ਵਿੱਚ
ਸਰੋਵਰ ਚ ਆਓ, ਇਸ਼ਨਾਨ ਕਰਨਾ ਨਹੀਂ ਕਰਨਾ ਇਸ਼ਨਾਨ?
ਭਾਈ ਮੰਝ ਨੇ ਸੁਣ ਲਿਆ।
ਹੋਰ ਜੀ, ਚੜ੍ਹਦੀ ਕਲਾ ਦੇ ਦਰਸ਼ਨ ਹੋ ਰਹੇ ਆ। ਲਓ ਜੀ, ਅਸੀਂ ਜਾਣਾ ਸੀ ਅੱਜ ਕਰਤਾਰਪੁਰ ਸਾਹਿਬ। ਅਸੀਂ ਹੋ ਗਏ ਥੋੜ੍ਹੇ ਲੇਟ, ਤੇ ਲੇਟ ਹੋਣ ਦੇ ਕਾਰਨ ਫਿਰ ਸਾਨੂੰ, ਮੈਂ ਇਹਨਾਂ ਨੂੰ ਆਖਿਆ ਵੀ ਚਲੋ ਅੱਜ ਤੁਹਾਡੀ ਇੱਥੇ 84 ਕਟਾ ਲਿਆਉਂਦੇ ਆ, ਨਾਲੇ ਛੇਹਰਟਾ ਸਾਹਿਬ ਦਰਸ਼ਨ ਕਰਾ ਦਿੰਦੇ ਆ। ਹੁਣ ਆਪਾਂ ਛੇਹਰਟਾ ਵਾਲਾ ਤੁਹਾਨੂੰ ਖੂਹ ਵੀ ਦਿਖਾਵਾਂਗੇ ਤੇ ਛੇਹਰਟਾ ਸਾਹਿਬ ਚੱਲਾਂਗੇ। ਇਹ ਹੈਗਾ ਜੀ ਗੁਰਦੁਆਰਾ ਸੰਨ ਸਾਹਿਬ। ਸੋ ਇਤਿਹਾਸ ਤੁਸੀਂ ਦੇਖ ਹੀ ਲਿਆ, ਪੜ੍ਹ ਲਿਆ ਹੋਊਗਾ। ਸੋ ਇਹ ਆ ਉਹ ਪਵਿੱਤਰ ਧਰਤੀ ਗੁਰੂ ਅਮਰਦਾਸ ਜੀ ਦੀ।
ਇਹ ਆ ਉਹ ਪਵਿੱਤਰ ਧਰਤੀ ਗੁਰੂ ਅਮਰਦਾਸ ਜੀ ਦੀ। ਇਹ ਹੈਗਾ ਜੀ ਪਵਿੱਤਰ ਸਰੋਵਰ ਸਾਹਿਬ। ਦੇਖੋ ਜੀ, ਬਹੁਤ ਸੋਹਣਾ ਸਰੋਵਰ ਸਾਹਿਬ ਆ ਤੇ ਕਾਫੀ ਸਕੂਨ ਆ। ਤੇ ਇੱਧਰ ਸਾਡੇ ਆ ਗਏ ਸੇਵਾਦਾਰ ਸੰਗਤ ਸਾਡੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁਲਾਇਆ ਕਰੋ ਤੁਸੀਂ ਤਾਂ ਜੀ, ਹੁਣ ਤਾਂ ਨਵੇਂ ਆ ਬਾਬੇ, ਚਲੋ ਭੁੱਲ ਜਾਂਦੇ ਆ ਜਾਂ ਕੋਈ ਗੱਲ ਨਹੀਂ। ਇੱਕ ਸਿੰਘ ਤਾਂ ਸਾਡੇ ਸਜ ਗਿਆ, ਬਾਕੀ ਅੱਗੇ ਵੀ ਵੀਡੀਓ 'ਚ ਕਿਹਾ ਵੀ ਇਹ ਤਿੰਨ ਬੰਦੇ ਹੁਣ ਸਿੰਘ ਸਜਣਗੇ ਬਾਪੂ।
ਤੇ ਦੋ ਨੇ ਦਾੜੀ ਕਰਨੀ।
ਤੇ ਇਧਰ ਸਾਨੂੰ ਇੱਕ ਬਾਬਾ ਮਿਲ ਗਿਆ ਸੀ, ਉਹ ਕਹਿੰਦਾ ਵੀ ਇੱਧਰ ਆਓ, ਕਹਿੰਦਾ ਵੀ ਅੱਜ ਤੋਂ ਬਾਅਦ ਦਾੜੀ ਨਹੀਂ ਕਟਾਉਣੀ। ਮੈਂ ਕਿਹਾ ਠੀਕ ਆ ਬਾਬਾ ਜੀ। ਕਹਿੰਦਾ ਬੋਲੇ ਸੋ ਨਿਹਾਲ। ਮੈਂ ਕਿਹਾ ਸਤਿ ਸ੍ਰੀ ਅਕਾਲ। ਰੱਖਾਂਗੇ ਅਜੇ ਥੋੜਾ ਜਿਹਾ, ਜਦੋਂ ਬਾਬੇ ਦੀ ਕਿਰਪਾ ਹੋਈ ਚਲੋ ਰੱਖ ਲਾਂਗੇ, ਕੋਈ ਗੱਲ ਨਹੀਂ।
ਕੋਈ ਕਹਿਆ
ਜੋ ਬੋਲੂਗਾ ਉਹ ਹੀ ਸੋ ਨਿਹਾਲ ਹੋਊਗਾ। ਚਲੋ ਕਰੋ ਇਸ਼ਨਾਨ ਕਰੋ ਕਿ ਪੰਜ ਇਸ਼ਨਾਨ।
ਨਹੀਂ ਭਾਈ।
ਸਾਧ ਸੰਗਤ, ਉਹਨਾਂ ਨੇ ਪਿਆਰ ਦਾ ਨਾਮ ਨਾਰੇ ਰੱਖਿਆ ਹੋਇਆ ਸੀ ਬਲਦਾਂ ਦਾ।
ਵਾਹਿਗੁਰੂ। ਇਹ ਜੀ ਹਰ ਕੀ ਪੌੜੀ। ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ। ਜੀ ਹੁਣ ਆਪਾਂ ਚਾਲੇ ਪਾਤੇ ਆ ਜੀ ਇੱਥੋਂ ਬਾਸਰਕੇ ਗਿੱਲਾਂ ਤੋਂ। ਸੰਨ ਸਾਹਿਬ ਗੁਰਦੁਆਰਾ ਤੋਂ ਸਿਰਫ 7-8 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਛੇਹਰਟਾ ਸਾਹਿਬ, ਜਿਹੜਾ ਅਟਾਰੀ ਵਾਹਗਾ ਬਾਰਡਰ ਦੇ ਉੱਤੇ ਆ। ਸੋ ਆਜੋ ਹੁਣ ਛੇਹਰਟਾ ਸਾਹਿਬ, ਤੁਹਾਨੂੰ ਛੇਹਰਟਾ ਵਾਲੇ ਖੂਹ ਦੇ ਕਰਾਉਂਦੇ ਦਰਸ਼ਨ ਸੰਗਤ। ਕਰੋ ਦਰਸ਼ਨ ਸੰਗਤ ਜੀ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ। ਚਰਨ ਛੋਹ ਪ੍ਰਾਪਤ ਪਾਤਸ਼ਾਹੀ ਪੰਜਵੀਂ, ਛੇਵੀਂ। ਵਾਹਿਗੁਰੂ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ।
ਇਹ ਹੈ ਜੀ ਪਵਿੱਤਰ ਸਰੋਵਰ ਸਾਹਿਬ। ਚਲੋ ਵੀ ਸੰਗਤੋ, ਮੱਥਾ ਟੇਕੀਏ ਅੰਦਰ। ਇੱਧਰ ਹੈ ਜੀ ਉਹ ਪਵਿੱਤਰ ਖੂਹ ਛੇ ਹਲਟਾਂ ਵਾਲਾ। ਲਓ ਜੀ ਸੰਗਤ ਜੀ, ਇਹ ਆ ਇਤਿਹਾਸ, ਇਹ ਹੈਗਾ ਛੇ ਹਲਟਾਂ ਵਾਲਾ ਖੂਹ। ਆਹ ਤੁਸੀਂ ਵੇਖ ਸਕਦੇ ਹੋ, ਤਿੰਨ ਇੱਧਰਲੀ ਸਾਈਡ, ਤਿੰਨ ਉੱਧਰਲੀ। ਧੰਨ ਧੰਨ ਛੇਵੇਂ ਪਾਤਸ਼ਾਹ। ਕਰੋ ਦਰਸ਼ਨ ਜੀ ਭਾਗਾਂ ਵਾਲਿਓ। ਇਹ ਹੈ ਜੀ ਛੇਹਰਟਾ ਸਾਹਿਬ, ਛੇ ਹਲਟਾਂ ਵਾਲਾ ਖੂਹ। ਡਰਮ ਵੇਖੀ ਪਏ ਸਾਹਮਣੇ, ਸਾਰੇ ਡਰਮ ਹੀ ਡਰਮ ਪਏ ਆ। ਇਹ ਲਈ ਸੀ ਵਾਪਸੀ, ਰਾਹ 'ਚ ਆ ਗਈ ਛਬੀਲ। ਗੰਮਾ ਕਹਿੰਦਾ ਵੀ ਜਾਂਦੇ ਸਾਲ ਦੀ ਆ ਛਬੀਲ ਤਾਂ ਪੀਣੀ ਆ। ਲਓ ਜੀ, ਆ ਗਈ ਸੰਗਤ ਸਾਡੀ ਤੇ ਸਾਡੇ ਲੜ ਗਿਆ ਭੂੰਡ। ਇੱਥੇ ਲੜਿਆ, ਮੈਂ ਨਾ ਚੰਗਿਆੜੇ ਕਢਾਤੇ ਮੇਰੇ ਤਾਂ ਕੁੜੀਆ, ਕਰੰਟ ਵਾਂਗੂ ਵਜਾ।
ਆਗਰਾ ਕਿਵੇਂ ਹੋਣਾ?
ਟਰੈਕਟਰ ਇੰਨਾ ਆਪਾਂ ਟਰਾਲਾ ਤਾਂ ਲੈ ਆਵਾਂਗੇ ਤੇ ਦੂਜਾ ਆਪਣੇ ਕੋਈ ਇੰਨੀ ਸੰਗਤ ਨਹੀਂ ਹੈਗੀ। ਫਰੀ ਆ, ਆਪਾਂ ਹੀ ਲਿਆਉਣਾ ਟਰੈਕਟਰ। ਆਪਾਂ ਟਰੈਕਟਰ ਮੇਰਾ ਇਹ ਲਿਆਉਣ ਦਾ ਇਰਾਦਾ ਵੀ ਇਹ ਟਰੈਕਟਰ ਟਰਾਲੀ ਨਾ ਸੇਕ ਮਾਰਦਾ ਹੁਣ ਗਰਮੀ ਗਰਮੀ ਦੇ ਵਿੱਚ ਜਿਹੜੀ ਤੰਗ ਹੋਵਾਂਗੇ। ਜਦੋਂ ਥੋੜਾ ਸਿਆਲ ਜਿਹਾ ਆ ਗਿਆ, ਮੰਨ ਕੇ ਚੱਲ ਠੰਡ ਜੀ ਹੋ ਗਈ, ਉਦੋਂ ਟਰੈਕਟਰ ਲੈ ਕੇ ਆਵਾਂਗੇ। ਹੁਣ ਆਪਾਂ ਟਰੈਕਟਰ ਲਿਆਉਣਾ ਹੀ ਲਿਆਉਣਾ ਆਪਾਂ ਪੱਕਾ, ਉਹ ਕੋਈ ਚੱਕਰ ਨਹੀਂ ਹੈਗਾ। ਅੱਜ ਤਾਂ ਬਈ ਤਰਨ ਤਾਰਨ ਸਾਹਿਬ ਵੀ ਬਹੁਤ ਜ਼ਿਆਦਾ ਸੰਗਤ ਆ, ਗੱਡੀਆਂ ਪਿੱਛੇ ਨਾ ਪਾਰਕਿੰਗ 'ਚ ਬਹੁਤ ਆ ਤੇ ਸੰਗਤ ਇੰਨੀ ਹੁੰਦੀ ਨਹੀਂ ਅੱਗੇ। ਅੱਜ ਹੈਗੀ ਇੱਕ ਤਾਂ ਛੁੱਟੀ 15 ਅਗਸਤ ਸੱਚ ਕੱਲ ਸੀ, ਅੱਜ ਜਨਮ ਅਸ਼ਟਮੀ ਹੈ। ਸਕੂਲਾਂ ਸਕਾਲਾਂ ਦੀ ਛੁੱਟੀ ਕਰਕੇ ਨਾ ਸੰਗਤ ਬਹੁਤ ਆ। ਸੋ ਅੱਜ ਆਪਾਂ ਪਿੱਛੇ ਇੱਕ ਨਾ ਵੀਡੀਓ ਪਾਈ ਸੀਗੀ ਵੀ ਤਰਨ ਤਾਰਨ ਸਾਹਿਬ ਦਾ ਸਰੋਵਰ ਸਾਹਿਬ ਕਿੰਨੇ ਏਕੜ ਦੇ ਵਿੱਚ ਆ। ਸੋ ਅੱਜ ਤੁਹਾਨੂੰ ਇੱਥੇ ਦਿਖਾਊਂਗਾ ਲਿਖਿਆ ਤੇ ਤੁਸੀਂ ਆਪ ਹੀ ਦੇਖ ਲਿਆ ਜੋ ਕਿੰਨੇ ਏਕੜ 'ਚ ਆ।
ਪਤਾ ਇਹਨਾਂ ਨੂੰ ਵੀ ਨਹੀਂ ਹੈਗਾ ਸੀ, ਕੋਈ ਇਹ ਵੀ 17, ਕੋਈ 16, ਕੋਈ 15 ਕਹੀ ਜਾਂਦੇ ਆ, ਪਰ ਇਹ ਹੈਗਾ ਪਵਿੱਤਰ ਸਰੋਵਰ ਸਾਹਿਬ ਪੂਰੇ 17.5 ਕਿੱਲਿਆਂ 'ਚ। ਸੋ ਵੀਡੀਓ ਪਾਈ ਸੀ ਸ਼ਾਰਟ ਮੈਂ, ਉਹਦੇ 'ਚ ਕਿਸੇ ਨੂੰ ਆਨਸਰ ਨਹੀਂ ਆਇਆ, ਕੋਈ 18, ਕੋਈ 17, ਪਰ ਇਹ ਪੂਰੇ 17.5 ਕਿੱਲੇ ਆ। ਤੁਸੀਂ ਆਹ ਦੇਖ ਹੀ ਲਿਆ, ਮੈਂ ਤੁਹਾਡੇ ਨਾਲ ਸ਼ੇਅਰ ਤਾਂ ਕਰਤਾ। 17.5 ਕਿੱਲੇ ਤੇ ਦੁਨੀਆ ਦਾ ਸਭ ਤੋਂ ਵੱਡਾ ਸਰੋਵਰ ਸਾਹਿਬ ਹੈ। ਹਾਂ,
ਕਰਤਾਰਪੁਰ ਜਾਣਾ
ਅੱਜ ਬਈ ਜਾਣਾ ਸੀ ਕਰਤਾਰਪੁਰ ਸਾਹਿਬ ਕੋਰੀਡੋਰ ਤੇ, ਤੇ ਪਾਣੀ ਤਾਂ ਨਹੀਂ ਆਇਆ ਉੱਥੇ।
ਉੱਥੇ ਪਾਣੀ ਆ ਗਿਆ।
ਸਾਡਾ ਜਿਹੜਾ ਲਵਲੀ ਆ, ਇਹਦਾ ਨਾ ਮੋਟਰਸਾਈਕਲ ਥੋੜਾ ਕੰਡਮ ਆ,
ਕੰਡਮ ਨਹੀਂ, ਆਪਦੀ ਖੁੱਲ ਕੇ ਦੱਸ, ਆਪਦਾ ਦੱਸ ਖੁੱਲ ਕੇ।
ਸੜਕ ਹੈਗੀ ਖਰਾਬ ਤੇ ਸੜਕ ਕਰਕੇ ਰਾਹ ਨਹੀਂ, ਰਾਹ ਹੀ ਭੈੜਾ। ਤੇ ਅਸੀਂ ਕਿਹਾ ਗਰਮੀ ਬਹੁਤ ਆ ਤੇ ਅਗਲੇ ਮਹੀਨੇ ਪੱਕਾ।
ਇੱਕ ਰਾਹ ਪੈਣਾ, ਇੱਕ ਲੇਟ ਹੋ ਗਏ ਅਸੀਂ।
ਲੇਟ ਹੋ ਗਿਆ ਅੱਜ ਕਾਫੀ ਜ਼ਿਆਦਾ। ਤੇ ਬਾਕੀ ਸੰਗਤ ਹੀ ਦੱਸਣਗੇ। ਹੋਰ ਜੀ ਸੰਗਤ ਜੀ, ਠੀਕ ਠਾਕ?
ਵਧੀਆ, ਬਹੁਤ ਵਧੀਆ,
ਚੜ੍ਹਦੀ ਕਲਾ। ਦਰਸ਼ਨ ਕਿਵੇਂ ਹੋ ਰਹੇ ਆ? ਬਹੁਤ ਵਧੀਆ ਦਰਸ਼ਨ ਹੋ ਗਏ ਆ ਤੇ ਬਾਕੀ ਚੜ੍ਹਦੀ ਕਲਾ।
ਹਾਂ, ਚੜ੍ਹਦੀ ਕਲਾ ਬਸ ਸਿੰਘਾਂ ਦੀ ਹੁਣ।
ਤੇ ਅਗਲੇ ਮਹੀਨੇ ਨਾ ਥੋੜਾ ਮੌਸਮ ਥੋੜਾ ਠੰਡਾ ਹੋ ਜਾਊਗਾ, ਫਿਰ ਥੋੜੇ ਯਾਤਰਾ ਹੋਰ ਲੰਮੀ ਕਰਿਆ ਕਰਾਂਗੇ, ਬਾਰਡਰਾਂ ਬੂਡਰਾਂ ਤੱਕ ਜਾਇਆ ਕਰਾਂਗੇ। ਉਹ ਤਾਂ ਬਾਰਡਰ ਤੋਂ ਹੀ ਮੁੜੇ ਅੱਜ, ਅਟਾਰੀ ਬਾਰਡਰ ਤੋਂ ਮੁੜੇ ਅਸੀਂ। ਤੇ ਬਾਕੀ ਜਿਵੇਂ ਇਹਨਾਂ ਸਿੰਘਾਂ ਦਾ ਹੁੰਦਾ, ਕਿਉਂਕਿ ਪੰਜ ਸਿੰਘ ਆ ਇਹਨਾਂ ਦੀ, ਆਪਾਂ ਇਹ ਜਿਵੇਂ ਕਹਿੰਦੇ ਅਟੱਲ ਹੀ ਹੈ।
ਹਾਂ, ਕੱਲ
ਤੇ ਇਹਨਾਂ ਨੇ ਅੱਜ ਕਿਹਾ ਵੀ
ਦਮਦਮਾ ਸਾਹਿਬ ਚੱਲ ਕੇ ਆਵਾਂਗੇ ਆਪਾਂ।
ਹਾਂ, ਕੋਈ ਨਹੀਂ ਜਾ।
ਸੱਤ ਕਾਲੀ ਬਣ ਗਈ ਗਾਂ।
ਹਾਂ,
ਸੱਤ ਜਣੇ ਕਾਲੀ ਬਣ ਜਾਣਗੇ ਗਾਂ।
ਯਾਰ ਹੀ
ਸੋਈ ਜਾਣਾ।
ਲਵਲੀ ਦਾ ਪਤਾ ਹੀ ਆਪਾਂ ਨੂੰ ਕਿੰਨਾ ਕੁ ਸੁਲਝ ਹੈ। ਤੇ ਇਹਦੇ ਵਿੱਚ ਲਵਲੀ ਚ ਮੈਂ ਵੀ ਆਉਣਾ। ਸਿਆਣੇ ਬੰਦੇ ਅਸੀਂ ਦੋਵੇਂ ਲਿਆਉਂਦੇ ਹੁੰਦੇ ਆ, ਤੇ ਵਧੀਆ ਸਾਨੂੰ ਕੋਈ ਬਾਬਾ ਹਿਮਕੂ ਤਿਮਕੂ ਨਹੀਂ ਕਰਦਾ।
ਅੱਜ ਬਾਬਾ ਅੱਜ ਸੋਚਾਂ ਦੇ ਗਿਆ ਕੰਮ।
ਅਸੀਂ ਆ ਗਏ ਵਾਪਸ ਹਰੀਕੇ ਤੇ ਹੁਣ ਅਸੀਂ ਅੰਦਰ ਆ ਗਏ। ਇੱਧਰ ਨਹਿਰਾਂ 'ਚ ਪਾਣੀ ਜਾਂਦਾ। ਹਾਂ ਬਾਈ, ਸਪੀਡ ਵੇਖੋ ਪਾਣੀ ਦੀ ਤੁਸੀਂ ਕਿੰਨੀ, ਓਨਾ ਹੀ ਆ ਜਿੰਨਾ ਸਵੇਰੇ ਸੀ ਪਾਣੀ।
ਧੁੱਪ ਵੀ
ਇੱਧਰ ਨੂੰ ਵੱਧ ਮੁੜਦਾ ਹੋਣਾ, ਪਰੇ ਨੂੰ ਵੀ ਜਾਂਦਾ ਵੈਸੇ, ਇੱਧਰ ਨੂੰ ਵੱਧ ਮੁੜਦਾ।
ਇੱਧਰ ਨਹਿਰਾਂ ਖੇਦੀਆਂ ਉਹਦੇ
ਹਾਂ, ਉਹਦਾ ਸਾਰਾ ਦਰਿਆ ਦਾ ਫਾਇਦਾ।
ਬੰਦ ਹੋ ਜਾਣਾ ਜਿਵੇਂ
ਆਜੋ ਆਜੋ, ਸਾਡੇ ਦੋ ਬੰਦੇ ਰਹਿ ਗਏ ਪਿੱਛੇ। ਤੇ ਹੁਣ ਚੱਲਦੇ ਆਂ ਜੀ ਸਿੱਧਾ ਆਪਾਂ ਪਿੰਡ ਨੂੰ ਤੇ ਮਿਲਦੇ ਆਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੋ। ਸੋ ਅੱਜ ਦੀ ਯਾਤਰਾ ਸਾਡੀ ਵਧੀਆ ਰਹੀ। ਹੁਣ ਬਾਬਾ ਇਸੇ ਤਰ੍ਹਾਂ ਮਿਹਰ ਕਰੇ, ਫਿਰ ਦੁਬਾਰਾ ਯਾਤਰਾ ਨੂੰ ਆਈਏ ਅਗਲੀ ਸੰਗਰਾਂਦ ਤੇ। ਸੋ ਜਿਉਂਦੇ ਵਸਦੇ ਰਹੋ। ਇੱਥੋਂ ਤੱਕ ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਹ ਦੇਖੋ ਕਿੰਨਾ ਵਧੀਆ ਕਟਿੰਗ ਸੋਹਣੀ ਕੀਤੀ, ਇੱਥੇ ਆ ਕੇ ਸਕੂਨ ਜਿਹਾ ਮਿਲ ਜਾਂਦਾ। ਕਾਫੀ ਵਧੀਆ ਦਰਖਤਾਂ ਦੀ ਡੈਕੋਰੇਸ਼ਨ ਕੀਤੀ ਹੈ। ਇੱਧਰ ਚੱਲੀ ਜਾਂਦੀ ਮੋਟਰ। ਸੋ ਠੀਕ ਆ ਜੀ, ਮਿਲਦੇ ਆ ਫਿਰ, ਬਾਏ ਬਾਏ। ਤੇ ਬਾਬਾ ਨਾਨਕ ਮਿਹਰ ਕਰੇ, ਸਭ ਦੀਆਂ ਫਸਲਾਂ ਆਬਾਦ ਰਹਿਣ।